ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੀ ਧਰਤੀ ਜਿੱਥੇ ਪਾਣੀਆਂ ਦੇ ਨਾਲ ਜਾਣੀ ਜਾਂਦੀ ਹੈ, ਉੱਥੇ ਅੰਨਦਾਤੇ ਦੇ ਤੌਰ ਤੇ ਵੀ ਜਾਣੀ ਜਾਂਦੀ ਹੈ। ਦੇਸ਼ ਦੀ ਆਜ਼ਾਦੀ ਤੋਂ ਬਾਅਦ ਇਸ ਪੰਜਾਬ ਨੇ ਇਸ ਦੇਸ਼ ਦੇ ਭੁੱਖੇ ਢਿੱਡ ਵਾਸਤੇ ਅੰਨ ਜਿਹੜਾ ਉਹ ਪੈਦਾ ਕੀਤਾ, ਜਿਹੜਾ ਕਿ ਆਪਣੇ ਆਪ ਵਿੱਚ ਵੱਡੀ ਮਿਸਾਲ ਹੈ। ਇੱਥੋਂ ਦੀ ਜਿਹੜੀ ਜਰਖੇਜ਼ ਭੂਮੀ ਆ, ਜਿੱਥੇ ਯੋਧਿਆਂ ਨੂੰ ਤੇ ਜੁਝਾਰੂਆਂ ਨੂੰ ਜਿਹੜੀ ਆ ਜਨਮ ਦਿੰਦੀ ਆ, ਉੱਥੇ ਇਸ ਧਰਤੀ ਤੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇਸ ਧਰਤੀ ਤੇ ਖਾਲਸੇ ਦੀ ਸਾਜਨਾ ਕੀਤੀ ਤੇ ਜਿਹਨੇ ਬਹੁਤ ਵੱਡਾ ਇੱਕ ਇਤਿਹਾਸ ਸਿਰਜਿਆ। ਅੱਜ ਅਸੀਂ ਦੇਖ ਰਹੇ ਹਾਂ ਕਿ ਬਹੁਤ ਵੱਡੇ ਪੱਧਰ ਤੇ ਜਿਹੜੀਆਂ ਸਰਕਾਰਾਂ ਆਉਂਦੀਆਂ, ਉਹ ਕਿਸੇ ਨਾ ਕਿਸੇ ਢੰਗ ਨਾਲ ਪੰਜਾਬ ਦੇ ਨਾਲ ਵਿਤਕਰਾ ਜ਼ਰੂਰ ਕਰਦੀਆਂ, ਚਾਹੇ ਪੰਜਾਬ ਦੀ ਬੋਲੀ ਤੇ ਚਾਹੇ ਪੰਜਾਬੀ ਬੋਲਦੇ ਇਲਾਕੇ ਤੇ ਚਾਹੇ ਪੰਜਾਬ ਦੇ ਪਾਣੀਆਂ ਦੀ ਗੱਲ ਆਉਂਦੀ ਆ। ਤੇ ਨਵੀਂ ਗੱਲ ਜਿਹੜੀ ਆ, ਪਿਛਲੇ ਦਿਨਾਂ 'ਚ ਤੁਸੀਂ ਦੇਖੀ ਹੋਏਗੀ ਕਿ ਜੋ ਕੇਂਦਰ ਵੱਲੋਂ ਤਿੰਨ ਕਾਨੂੰਨਾਂ ਦਾ ਮਾਮਲਾ ਆਇਆ, ਉਸ ਮਾਮਲੇ ਦੇ ਵਿੱਚ ਇਹ ਗੱਲ ਸਾਹਮਣੇ ਦੇਖਣ ਵਿੱਚ ਆਈ ਕਿ ਪੰਜਾਬ ਦੀ ਕਿਸਾਨੀ ਦੀ ਜ਼ਮੀਨ ਨੂੰ ਖੋਹਣ ਵਾਸਤੇ ਵੱਡੇ ਘਰਾਣੇ ਜਿਹੜੇ ਆ, ਉਹ ਕੋਸ਼ਿਸ਼ ਵੀ ਕਰ ਰਹੇ ਆ ਤੇ ਯਤਨ ਵੀ ਆਰੰਭ ਕਰ ਰਹੇ ਨੇ, ਜਿਹੜੇ ਕਿ ਬੜੇ ਬੜੇ ਮਾੜੇ ਦਿਸੇ। ਉਹਦੇ ਵਾਸਤੇ ਬੜੀ ਵੱਡੀ ਲੜਾਈ ਲੜੀ, ਭਾਵੇਂ ਉਹ ਲੜਾਈ ਕਿਹੜੇ ਥਾਂ ਤੇ ਪਹੁੰਚੀ, ਅੱਜ ਉਹਦਾ ਵਿਸ਼ਾ ਨਹੀਂ ਹੈਗਾ। ਪਰ ਅੱਜ ਇੱਕ ਗੱਲ ਜਿਹੜੀ ਸਾਹਮਣੇ ਆਈ ਆ, ਅਸੀਂ ਸਾਰੇ ਅਕਾਲੀ ਦਲ ਦੇ ਵਰਕਰ ਸਾਹਿਬਾਨ ਪੰਜਾਬ ਦੇ ਲੋਕਾਂ ਦੇ ਨਾਲ ਇੱਕ ਗੱਲ ਸਾਂਝੀ ਕਰਨਾ ਚਾਹੁੰਦੇ ਆ ਕਿ ਪਿਛਲੇ ਸਮੇਂ ਦੇ ਵਿੱਚ ਤਾਂ ਕੋਈ ਹਾਲੇ ਨੋਟੀਫਿਕੇਸ਼ਨ ਸ਼ਾਇਦ ਨਾ ਆਇਆ ਹੋਵੇ ਤਿੰਨ ਕਾਨੂੰਨਾਂ ਦੇ ਮਸਲੇ 'ਚ, ਪਰ ਅੱਜ ਜਿਹੜੀ ਭਗਵੰਤ ਮਾਨ ਦੀ ਪੰਜਾਬ ਦੀ ਸਰਕਾਰ ਹੈ, ਜਿਹਦੇ ਲਈ ਪੰਜਾਬ ਦੇ ਲੋਕਾਂ ਨੇ 92 ਗੁੰਗੇ ਬਦਲਾ ਦੇਣ ਵਾਸਤੇ ਜਿਹੜੇ ਚੁਣ ਕੇ ਭੇਜੇ ਸੀ, ਉਹ ਕਦੇ ਬੋਲੇ ਵੀ ਨਹੀਂ ਆ। ਪਰ ਅੱਜ ਭਗਵੰਤ ਮਾਨ ਗੋਡੇ ਫੜਦਾ ਜ਼ਰੂਰ ਦੇਖਿਆ ਜਿਹੜਾ ਮੋਦੀ ਸਾਹਿਬ ਦੇ। ਪਰ ਅੱਜ ਜਿਹੜੀ ਆ ਪਿਛਲੀ ਤਰੀਕ ਜਿਹੜੀ ਆ ਕੋਈ 13/5/2025 ਨੂੰ ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹੁੰਦੇ ਆ ਕਿ ਇੱਕ ਨੋਟੀਫਿਕੇਸ਼ਨ ਜਿਹੜਾ ਪੰਜਾਬ ਦਾ ਸਾਡਾ ਪ੍ਰਿੰਸੀਪਲ ਸੈਕਟਰੀ ਆ ਵਿਕਾਸ ਗਰਗ, ਜਿਹੜਾ ਕਿ Department of Housing and Urban Development ਦਾ ਜਿਹੜਾ ਸੈਕਟਰੀ ਆ, ਉਸ ਦੇ ਵੱਲੋਂ ਇੱਕ ਨੋਟੀਫਿਕੇਸ਼ਨ ਆ ਗਿਆ ਤੇ ਨੋਟੀਫਿਕੇਸ਼ਨ ਦੇ ਨਾਲ ਇੱਕ ਲਿਸਟ ਦੇ ਦਿੱਤੀ ਗਈ ਆ। ਐਡੀ ਜੁਰਤ ਕੀਤੀ ਗਈ ਆ ਕਿ ਆਹ ਲਿਸਟ ਆ, ਇਸ ਲਿਸਟ ਦੇ ਵਿੱਚ 24,311 ਏਕੜ ਜ਼ਮੀਨ, ਜਿਹੜੀ ਕਿ ਬੰਦਾ ਮਾਰ ਕੇ ਸੁੱਟ ਦੇ ਉਹਦੇ ਉੱਥੇ ਬੰਦਾ ਜਿਉਂਦਾ ਹੋ ਜਾਂਦਾ। ਸੋ ਇਹ ਇਸ ਤਰ੍ਹਾਂ ਦੀ ਜਿਹੜੀ ਜ਼ਮੀਨ, ਜ਼ਰਖੇਜ਼ ਜ਼ਮੀਨ, ਜਿਹਨੇ ਦੇਸ਼ ਦਾ ਕਹਿੰਦੇ ਢਿੱਡ ਭਰਿਆ, ਉਹ ਜ਼ਮੀਨ ਨੂੰ ਹੜੱਪਣ ਦੀ ਸਾਜ਼ਿਸ਼ ਹੋ ਰਹੀ ਆ ਤੇ ਕਿਸਾਨ ਦੇ ਨਾਲ ਧੋਖੇ ਨਾਲ ਉਹਦੀ ਜ਼ਮੀਨ ਹੜੱਪੀ ਜਾ ਰਹੀ ਆ ਤੇ ਉਹਨੂੰ ਮੁਆਵਜ਼ਾ ਜਿਹੜਾ ਦਿੱਤਾ ਜਾ ਰਿਹਾ ਉਹ ਛੁਣਛੁਣਾ ਵਾ। ਸੋ ਇਹ ਬੜੀ ਮਾੜੀ ਇਹ ਖਬਰ ਆ। ਅਸੀਂ ਪੰਜਾਬ ਦੇ ਲੋਕਾਂ ਨੂੰ ਇਹ ਦੱਸਣਾ ਚਾਹੁੰਦੇ ਆ ਕਿ ਜੇ ਤੁਹਾਡੀ ਜ਼ਮੀਨ ਖਰੀਦਣ ਦਾ ਰੌਲਾ ਪਿਆ ਤੇ ਤੁਸੀਂ ਦਿੱਲੀ ਵਿੱਚ ਬੜਾ ਵੱਡਾ ਇੱਕ ਮੋਰਚਾ ਲਾਇਆ, ਜਿਹਦੇ ਚ ਅਕਾਲੀ ਦਲ ਨੇ ਵੱਡਾ ਯੋਗਦਾਨ ਪਾਇਆ, ਪਰ ਅੱਜ ਐਲਾਨ ਹੋ ਚੁੱਕਿਆ। ਅੱਜ ਅਸੀਂ ਕਿਉਂ ਚੁੱਪ ਹੈ?
ਅੱਜ ਪੰਜਾਬ ਦੀ ਵਾਰਸ ਪਾਰਟੀ ਅਕਾਲੀ ਦਲ, ਅਕਾਲੀ ਦਲ ਨੇ ਇਸ ਦੇ ਖਿਲਾਫ ਝੰਡਾ ਚੁੱਕਿਆ ਕਿ ਅਸੀਂ ਕਿਸਾਨ ਦੀ ਤੇ ਕਿਰਤੀ ਦੀ ਜ਼ਮੀਨ ਨੂੰ ਜਿਹੜੀ ਕਿਸੇ ਵੀ ਤਰ੍ਹਾਂ ਖੋਹਣ ਨਹੀਂ ਦੇਵਾਂਗੇ। ਤੇ ਇਸ ਮਾਮਲੇ ਵਿੱਚ 28 ਤਰੀਕ ਨੂੰ, ਕਿਉਂਕਿ ਜਿਹੜੀ ਇਹ ਵੱਡੀ ਗਿਣਤੀ ਵਿੱਚ ਜਿਹੜੀ ਜ਼ਮੀਨ ਆ, ਇਹ ਲੁਧਿਆਣਾ ਦੇ ਖੇਤਰ ਨਾਲ, ਲੁਧਿਆਣਾ ਦੇ ਸ਼ਹਿਰ ਦੇ ਆਲੇ ਦੁਆਲੇ ਜੁੜੀ ਆ, ਭਾਵੇਂ ਲੁਧਿਆਣੇ ਤੋਂ ਬਾਹਰ ਵੀ ਇਸ ਗੱਲ ਲਈ ਨੋਟੀਫਿਕੇਸ਼ਨ ਜਾਰੀ ਹੋਏ ਆ ਤੇ ਹੋਣ ਵਾਲੇ ਨੇ। ਸੋ ਇਸ ਨੂੰ ਬਚਾਉਣ ਵਾਸਤੇ ਅਕਾਲੀ ਦਲ ਨੇ ਆਵਾਜ਼ ਬੁਲੰਦ ਕੀਤੀ ਆ, ਅਕਾਲੀ ਦਲ ਆਪਣਾ ਫਰਜ਼ ਸਮਝਦੀ ਆ। ਸੋ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ ਲੁਧਿਆਣਾ ਜਿਹੜਾ ਗਲਾਡਾ ਦਫ਼ਤਰ ਆ ਫਿਰੋਜ਼ਪੁਰ ਰੋਡ ਤੇ, ਉੱਥੇ 28 ਤਰੀਕ ਨੂੰ 10 ਵਜੇ ਇੱਕ ਵਿਸ਼ਾਲ ਧਰਨਾ ਦਿੱਤਾ ਜਾ ਰਿਹਾ। ਆਓ ਅੱਜ ਪੰਜਾਬ ਨੂੰ ਬਚਾਉਣ ਲਈ, ਪੰਜਾਬ ਦੀ ਉਹ ਜ਼ਮੀਨ ਨੂੰ ਬਚਾਉਣ ਲਈ, ਕਿਸਾਨਾਂ ਦੇ ਹੱਕਾਂ ਲਈ, ਕਿਰਤੀਆਂ ਦੇ ਹੱਕਾਂ ਵਾਸਤੇ ਆਓ ਆਪਾਂ ਜਥਿਆਂ ਦੇ ਵਿੱਚ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਆਪਣੇ ਪੰਜਾਬ ਨੂੰ ਬਚਾਉਣ ਵਾਸਤੇ ਇਕੱਠੇ ਹੋਈਏ, ਕਿਉਂਕਿ ਅਕਾਲੀ ਦਲ ਹੀ ਇੱਕੋ ਇੱਕ ਪਾਰਟੀ ਆ ਜਿਹੜੀ ਪੰਜਾਬ ਦੀ ਗੱਲ ਕਰ ਸਕਦੀ ਆ, ਜਿਹਨੇ ਕਿਸਾਨੀ ਨੂੰ ਅੱਜ ਤੱਕ ਜਿਉਂਦਾ ਰੱਖਿਆ, ਪੰਜਾਬ ਦੇ ਕਹਿੰਦੇ ਨੇ ਆਰਥਿਕਤਾ ਦੇ ਲਈ ਸਭ ਤੋਂ ਵੱਡਾ ਯੋਗਦਾਨ ਪਾਉਂਦੀ ਆ ਤੇ ਪੰਜਾਬ ਦੇ ਲਈ ਆਉਣ ਵਾਲੇ ਸਮੇਂ 'ਚ ਸਭ ਤੋਂ ਵੱਡਾ ਵਿਜ਼ਨ ਜੇ ਕੋਈ ਲੈ ਕੇ ਚੱਲ ਸਕਦਾ ਤਾਂ ਸੁਖਬੀਰ ਸਿੰਘ ਬਾਦਲ ਆ। ਆਓ ਭਰਾਵੋ, ਇਹ ਲੜਾਈ ਝਗੜੇ, ਇਹ ਪਾਰਟੀਆਂ, ਇਹ ਦੂਰੀਆਂ, ਧੜੇਬੰਦੀਆਂ ਸਾਡੇ ਲਈ ਕੁਝ ਵੀ ਕਾਰਗਰ ਨਹੀਂ ਹੋਣਗੀਆਂ। ਜੇ ਤੁਹਾਡੇ ਤੇ ਹੱਲਾ ਹੋ ਕੇ ਇਹ ਤੁਹਾਡੀਆਂ ਜ਼ਮੀਨਾਂ ਖੋਹੀਆਂ ਗਈਆਂ। ਅਕਾਲੀ ਦਲ ਦਾ ਸਮੁੱਚਾ ਵਰਕਰ ਲਾਮਬੰਦ ਹੋ ਰਿਹਾ ਤੇ ਮੀਟਿੰਗਾਂ ਕਰ ਰਿਹਾ। ਅੱਜ ਵੀ ਉਸੇ ਸੰਬੰਧੀ ਇੱਕ ਦਫ਼ਤਰ ਦੇ ਅੰਦਰ ਮੀਟਿੰਗ ਹੋ ਰਹੀ ਆ, ਜਿਹੜੀ ਕਿ ਕਿਸਾਨਾਂ ਨੂੰ ਲਾਮਬੰਦ ਕਰਨ ਲਈ। ਆਓ ਸਾਰੇ ਪੰਜਾਬ ਦੇ ਵਿੱਚ ਆਵਾਜ਼ ਬੁਲੰਦ ਕਰੀਏ, ਹਰ ਗੁਰਦੁਆਰਾ ਸਾਹਿਬਾਨ ਦੇ ਵਿੱਚ ਇੱਕ ਹੋਕਾ ਦਈਏ ਤਾਂ ਕਿ ਚਲੋ ਜਥੇ ਬੰਨ੍ਹ ਕੇ ਆਪਣੀ ਜ਼ਮੀਨ ਨੂੰ ਬਚਾਉਣ ਵਾਸਤੇ, ਇਸ ਪੰਜਾਬ ਦੇ ਅੰਦਰ ਲੁਟੇਰਿਆਂ ਦੀ ਸਰਕਾਰ ਨੂੰ ਜਗਾਉਣ ਵਾਸਤੇ ਤੇ ਇਹਨਾਂ ਦੇ ਹੱਥੋਂ ਆਪਣਾ ਪੰਜਾਬ ਬਚਾਉਣ ਵਾਸਤੇ ਆਪਾਂ ਲੜਾਈ ਲੜੀਏ। ਅਕਾਲੀ ਦਲ ਹੀ ਇਸ ਲੜਾਈ ਨੂੰ ਲੜ ਸਕਦਾ। ਆਓ ਅਕਾਲੀ ਦਲ ਦੇ ਹੱਥ ਮਜ਼ਬੂਤ ਕਰੀਏ ਤੇ ਆਪਣੇ ਪੰਜਾਬ ਨੂੰ, ਕਿਰਤੀ ਤੇ ਕਿਸਾਨ ਦੀ ਜ਼ਮੀਨ ਨੂੰ ਬਚਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।